ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਪੰਜ ਸੌ ਚਾਰ ਅੰਗ ਤੇ ਸਤਿਗੁਰਾਂ ਦੇ ਇਹ ਸ਼ਬਦ ਆਰੰਭ ਹੁੰਦੇ ਹਨ। ਆਓ ਪਾਤਸ਼ਾਹ ਜੀ ਇਹ ਤੀਜੇ ਸ਼ਬਦ ਆਰੰਭ ਕਰਦੇ ਹਨ, ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਨੀ ਨਾਮੇ ਰਾਤੈ, ਨਾਮੇ ਗਤ ਪਤ ਪਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪਣੀ ਰਸਨਾ ਦੁਆਰਾ ਇਹ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਐ ਜੀ ਜਨਮ ਮਰੇ ਆਵੇ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਮਹਾਰਾਜ ਜੀ ਕਹਿੰਦੇ, ਹੇ ਮਨੁੱਖ, ਹੇ ਜੀਵ, ਉਹ ਪਰਮਾ ਪ੍ਰਭੂ ਤੋਂ ਬਿਨਾ, ਸੱਚੇ ਗੁਰੂ ਤੋਂ ਬਿਨਾ, ਮਹਾਰਾਜ ਜੀ ਕਹਿੰਦੇ ਇਹ ਜਨਮ ਜਿਹੜਾ ਹੈ ਵਿਅਰਥ ਜਾ ਰਿਹਾ ਹੈ। ਐ ਜੀ ਤੋਂ ਭਾਵ ਹੇ ਭਾਈ, ਹੇ ਮਨੁੱਖ, ਜਨਮ ਮਰੈ ਆਵੇ ਫੁਨ ਜਾਵੇ। ਮਹਾਰਾਜ ਜੀ ਕਹਿੰਦੇ ਜੰਮਦਾ ਹੈ, ਮਰਦਾ ਹੈ, ਫਿਰ ਜੰਮਦਾ, ਫਿਰ ਮਰਦਾ। ਇਹ ਆਤਮਾ ਨੂੰ ਸਜ਼ਾ ਭੁਗਤਣੀ ਪੈਂਦੀ ਹੈ। ਮਹਾਰਾਜ ਜੀ ਕਹਿੰਦੇ ਬਿਨਾਂ ਗੁਰ, ਸੱਚੇ ਗੁਰੂ ਦੀ ਪ੍ਰਾਪਤੀ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਆਤਮਾ ਜਿਹੜੀ ਹੈ ਉਹ ਜੰਮਣ ਮਰਨ ਵਿੱਚ ਜਾਂਦੀ ਹੈ।
ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਪ੍ਰਾਪਤੀ ਨਾਲ ਹੀ ਇਹ ਮਾਨਸ ਦੇ ਮਨੁੱਖਾ ਜਨਮ ਸਫਲ ਬਣਦਾ ਹੈ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਆਵਣ ਜਾਣ ਬਣਿਆ ਰਹਿੰਦਾ ਹੈ। ਗੁਰਮੁਖ ਪ੍ਰਾਨੀ ਸ਼ਬਦੇ ਰਾਤੇ ਨਾਮੇ ਗਤ ਪਤ ਪਾਈ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ, ਜਿਹੜੇ ਪ੍ਰਾਨੀ ਗੁਰਮੁਖ ਤੋਂ ਭਾਵ ਗੁਰੂ ਦੀ ਮੱਤ ਲੈ ਲੈਂਦੇ ਹਨ, ਮਹਾਰਾਜ ਜੀ ਕਹਿੰਦੇ ਨਾਮ ਦੇ ਨਾਲ ਜਿਹੜੇ ਮਨੁੱਖ ਰਤੇ ਜਾਂਦੇ ਹਨ, ਜਿਨ੍ਹਾਂ ਦੀ ਆਤਮਾ ਸੱਚੇ ਗੁਰੂ ਦੇ ਰਾਹੀਂ ਨਾਮ ਦੀ ਪ੍ਰਾਪਤੀ ਕਰ ਲੈਂਦੇ ਹਨ, ਇਹਦੀ ਨਾਮ ਦੀ ਜਿਨ੍ਹਾਂ ਦੀ ਆਤਮਾ ਨੂੰ ਪੌਲ ਚੜ੍ਹ ਜਾਂਦੀ ਹੈ, ਇਹਦੇ ਨਾਮ ਦੇ ਵਿੱਚੋਂ ਹੀ ਗਤ ਪੱਤ ਪਾ ਲੈਂਦੇ ਹਨ। ਉਹ ਆਤਮਾ ਜਿਹੜੀ ਉਹ ਗਤੀ ਪ੍ਰਾਪਤ ਕਰ ਲੈਂਦੀ ਹੈ ਤੇ ਪਤ ਇੱਜ਼ਤ ਵੀ ਮਿਲਦੀ ਹੈ। ਸੰਸਾਰ ਲੋਕ ਪਰਲੋਕ ਵਿੱਚ ਇੱਜ਼ਤ ਮਾਣ ਸਤਿਕਾਰ ਪਾਉਂਦੇ ਹਨ। ਭਾਈ ਰੇ RAM ਨਾਮ ਚਿਤ ਲਾਈ। ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕੇਂਦਰੀ ਭਾਵ ਦਰਸਾਉਂਦੇ ਨੇ, ਕਹਿੰਦੇ ਹੇ ਭਾਈ ਜਨੋ, ਹੇ ਭਾਈ ਰੇ। ਮਹਾਰਾਜ ਜੀ ਕਹਿੰਦੇ RAM ਦੇ ਨਾਮ ਨਾਲ ਚਿੱਤ ਲਾਣ ਦੇ ਨਾਲ ਮਹਾਰਾਜ ਜੀ ਕਹਿੰਦੇ ਸੁੱਖ ਮਿਲਦਾ ਹੈ। ਆਸ਼ਾ ਜੀ ਕਹਿੰਦੇ ਭਾਈ ਰੇ RAM ਨਾਮ ਚਿੱਤ ਲਾਈ, ਕਹਿੰਦੇ ਉਹ ਭਾਈ, ਹੇ ਮਨੁੱਖ, ਹੇ ਵੀਰ, ਤੂੰ ਉਸ ਰਮੇ ਹੋਏ ਪ੍ਰਭੂ ਦੇ ਨਾਮ ਨਾਲ ਚਿੱਤ ਨੂੰ ਲਾਣਾ ਕਰ। ਗੁਰ ਪ੍ਰਸਾਦੀ ਹਰ ਪ੍ਰਭ ਜਾਚੈ ਐਸੀ ਨਾਮ ਵਡਾਈ। ਮਹਾਰਾਜ ਜੀ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਜੇ ਕੋਈ ਪ੍ਰਾਨੀ, ਮਹਾਰਾਜ ਜੀ ਕਹਿੰਦੇ ਜੇ ਕੋਈ ਭਾਈ ਸੱਚੇ ਗੁਰੂ ਦੀ ਕਿਰਪਾ ਲੈ ਲੈਂਦਾ, ਉਹਦੀ ਕਿਰਪਾ ਦੇ ਨਾਲ ਪ੍ਰਭੂ ਨੂੰ ਜਾਚਦਾ ਹੈ, ਪ੍ਰਭੂ ਨੂੰ ਜਪਦਾ ਹੈ। ਮਹਾਰਾਜ ਜੀ ਕਹਿੰਦੇ ਐਸੀ ਨਾਮ ਵਡਾਈ, ਨਾਮ ਦੀਆਂ ਵਡਿਆਈਆਂ ਹਨ। ਮਹਾਰਾਜ ਜੀ ਕਹਿੰਦੇ ਉਹਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਨਾਮ ਦੀ ਸੋਭਾ ਮਿਲਦੀ ਹੈ। ਰਹਾਉ ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਐ ਜੀ ਬਹੁਤੇ ਭੇਖ ਕਰੈ ਭਿਖਿਆ ਕੋ ਕੇਤੇ ਉਦਰ ਭਰਨ ਕੈ ਤਾਈ। ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਕਹਿੰਦੇ ਇਸ ਪੇਟ ਨੂੰ ਉਦਰ ਨੂੰ ਭਰਨ ਵਾਸਤੇ, ਮਹਾਰਾਜ ਜੀ ਕਹਿੰਦੇ ਪੇਟ ਦੀ ਪਾਲਣਾ ਵਾਸਤੇ, ਪੇਟ ਭਰਨ ਵਾਸਤੇ ਮਹਾਰਾਜ ਜੀ ਕਹਿੰਦੇ ਹੇ ਮਨੁੱਖ, ਹੇ ਭਾਈ, ਬਹੁਤੇ ਭੇਖ ਕਰੇ। ਮਹਾਰਾਜ ਜੀ ਕਹਿੰਦੇ ਬਹੁਤੇ ਭੇਖ ਧਾਰਨ ਕਰਦਾ ਮਨੁੱਖ। ਕਹਿੰਦੇ ਇੱਕ ਪੇਟ ਦੀ ਖਾਤਰ ਮਹਾਰਾਜ ਜੀ ਕਹਿੰਦੇ ਨੂੰ ਭਰਨ ਵਾਸਤੇ ਮਨੁੱਖ ਮਹਾਰਾਜ ਜੀ ਕਹਿੰਦੇ ਜੀਵ ਅਨੇਕਾਂ ਹੀ ਭੇਖ ਬਣਾ ਲੈਂਦਾ, ਧਾਰਨ ਧਰਮੀ ਬਣਦਾ, ਧਰਮ ਦੇ ਕਈ ਤਰ੍ਹਾਂ ਦੇ ਭੇਖ ਧਾਰਨ ਕਰਦਾ, ਭਿੱਖਿਆ ਮੰਗਦਾ। ਮਹਾਰਾਜ ਜੀ ਕਹਿੰਦੇ ਬਹੁਤੇ ਭੇਖ ਕਰੇ ਭਿੱਖਿਆ ਕੋ ਧਾ ਕੀਤੇ। ਮਹਾਰਾਜ ਜੀ ਕਹਿੰਦੇ ਫਿਰ ਭਿੱਖਿਆ ਦੇ ਕਾਰਨ, ਮੰਗਣ ਦੇ ਕਾਰਨ ਮਹਾਰਾਜ ਜੀ ਕਹਿੰਦੇ ਵੇਸ ਬਣਾਉਂਦਾ।
ਵੀ ਮੈਂ ਇਹ ਭੇਖ ਧਾਰਨ ਕਰਨਾ, ਲਿਬਾਸ ਧਾਰਨ ਕਰਾਂ, ਮੈਨੂੰ ਕੁਝ ਨਾ ਕੁਝ ਮਿਲ ਜਾਵੇ। ਤੇ ਦੇਖਦੇ ਆ ਨਾ ਦੁਨੀਆ ਵਿੱਚ ਐਸੇ ਲੋਕ ਬਹੁਤ ਹਨ ਜਿਹੜੇ ਧਰਮ ਦਾ ਭੇਖ ਚੋਲਾ ਪਾ ਕੇ, ਧਰਮ ਦੇ ਭੇਖ ਧਾਰਨ ਕਰਕੇ ਤੇ ਦੁਨੀਆ ਤੋਂ ਮਾਇਆ ਠੱਗਦੇ ਹਨ, ਦੁਨੀਆ ਨੂੰ ਠੱਗੀ ਜਾਂਦੇ ਹਨ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੀ ਗੱਲ ਕਰਦੇ ਆ, ਕਹਿੰਦੇ ਐ ਜੀ ਹੇ ਭਾਈ, ਜਿਹੜੇ ਮਨੁੱਖ ਮਹਾਰਾਜ ਜੀ ਕਹਿੰਦੇ, ਜਿਹੜੇ ਜੀਵ ਮਹਾਰਾਜ ਜੀ ਕਹਿੰਦੇ ਬਹੁਤੇ ਭੇਖ ਧਾਰਨ ਕਰਦੇ ਹਨ ਭਿੱਖਿਆ ਨੂੰ ਮੰਗਣ ਵਾਸਤੇ, ਮੰਗਣ ਦੀ ਖਾਤਰ, ਪਾਣ ਦੀ ਖਾਤਰ, ਕੁਛ ਪਾਣ ਵਾਸਤੇ, ਮਹਾਰਾਜ ਜੀ ਕਹਿੰਦੇ ਉਹ ਅਨੇਕਾਂ ਤਰ੍ਹਾਂ ਦੇ ਧਰਮਾਂ ਦੇ ਭੇਖ ਧਾਰਨ ਕਰ ਲੈਂਦੇ ਹਨ। ਉਦਰ ਕਹਿੰਦੇ ਨੇ ਪੇਟ ਨੂੰ, ਕਹਿੰਦੇ ਬਸ ਇੱਕੋ ਪੇਟ ਵਾਸਤੇ ਹੀ ਸਾਰਾ ਕੁਝ ਕਰਦੇ ਹਨ। ਬਿਨ ਹਰ ਭਗਤ ਨਹੀਂ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਮਹਾਰਾਜ ਜੀ ਕਹਿੰਦੇ ਭਾਈ ਇਹ ਸੱਚੇ ਗੁਰੂ ਤੋਂ ਬਿਨਾਂ, ਉਹਦੀ ਹਰੀ ਦੀ ਭਗਤੀ ਤੋਂ ਬਿਨਾਂ, ਬਿਨ ਹਰ ਭਗਤ ਨਹੀਂ ਸੁਖ ਪ੍ਰਾਨੀ। ਮਹਾਰਾਜ ਜੀ ਕਹਿੰਦੇ ਹੇ ਪ੍ਰਾਨੀ, ਹੇ ਮਨੁੱਖ, ਉਹਦੀ ਭਗਤੀ ਤੋਂ, ਸਿਮਰਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਆਤਮਿਕ ਸੁੱਖ ਨਹੀਂ ਹੈ। ਅਸਲੀ ਸੁੱਖ ਮਹਾਰਾਜ ਜੀ ਕਹਿੰਦੇ ਪ੍ਰਾਨੀ ਹੇ ਮਨੁੱਖ ਉਹਦੀ ਬੰਦਗੀ ਵਿੱਚ ਹੈ, ਭਜਨ ਵਿੱਚ ਹੈ, ਉਹਦੇ ਨਾਮ ਵਿੱਚ ਹੈ। ਜੇ ਨਹੀਂ ਤਾਂ ਮਹਾਰਾਜ ਜੀ ਕਹਿੰਦੇ ਬਿਨ ਗੁਰ ਗਰਭ ਨਾ ਜਾਈ। ਗਰਭ ਕਹਿੰਦੇ ਹਨ ਹਉਮੈ ਨੂੰ, ਹੰਕਾਰ ਨੂੰ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਮਿਲਣ ਤੋਂ ਬਿਨਾਂ, ਉਹਦੀ ਪ੍ਰਾਪਤੀ ਤੋਂ ਬਿਨਾਂ, ਉਹਦੀ ਸਿੱਖਿਆ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਸੋਝੀ ਨਹੀਂ ਹੁੰਦੀ। ਉਹ ਗਰਭ ਜਾਂਦਾ ਹੀ ਨਹੀਂ, ਹਉਮੈ ਜਾਂਦੀ ਨਹੀਂ। ਇਹ ਹਉਮੈ ਦਾ ਵੱਡਾ ਰੋਗ ਹੀ ਮਨੁੱਖ ਨੂੰ ਖਾ ਜਾਂਦਾ ਹੈ। ਐ ਜੀ ਕਾਲ ਸਦਾ ਸਿਰ ਉੱਪਰ ਠਾਢੇ, ਜਨਮ ਜਨਮ ਵੈਰਾਈ। ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਮਹਾਰਾਜ ਜੀ ਕਹਿੰਦੇ ਐ ਜੀ ਹੇ ਮਨੁੱਖ, ਹੇ ਪ੍ਰਾਨੀ, ਮਹਾਰਾਜ ਜੀ ਕਹਿੰਦੇ ਕਾਲ ਤੇਰੇ ਸੁਰ ਤੇ ਮੰਡਰਾ ਰਿਹਾ, ਕਾਲ ਸਦਾ ਸਿਰ ਉੱਪਰ। ਮਹਾਰਾਜ ਜੀ ਕਹਿੰਦੇ ਤੂੰ ਭੁੱਲ ਜਾਨਾ, ਭੁੱਲ ਜਾਨਾ ਕਿ ਮੌਤ ਮੇਰੇ ਨਾਲ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕਾਲ ਤਾਂ ਸਦਾ ਹੀ ਉੱਤਰ ਸਿਰ ਤੇ ਮੰਡਰਾਂਦਾ ਹੈ ਬਾਜ ਦੀ ਤਰ੍ਹਾਂ। ਜਿਵੇਂ ਇੱਕ ਬਾਜ ਜਿਹੜਾ ਉਹ ਸ਼ਿਕਾਰ ਨੂੰ ਆਕਾਸ਼ ਵਿੱਚੋਂ ਤੱਕੀ ਜਾਂਦਾ ਹੈ, ਇਸੇ ਤਰ੍ਹਾਂ ਕਾਲ ਤੈਨੂੰ ਸਿਰ ਤੇ ਖੜਾ ਤੱਕੀ ਜਾਂਦਾ ਹੈ ਕਿ ਕਦੋਂ ਇਹਦੇ ਸਾਹ ਪੂਰੇ ਹੋਣੇ ਦੀ ਜਿੰਦ ਕੱਢਾਂ, ਦੀ ਆਤਮਾ ਨੂੰ ਕੱਢ ਕੇ ਲੈ ਜਾਵਾਂ। ਇਹ ਮਹਾਰਾਜ ਜੀ ਕਹਿੰਦੇ ਆ ਜੀ ਕਾਲ ਸਦਾ ਸਿਰ ਉੱਪਰ ਠਾਢੈ, ਜਨਮ ਜਨਮ ਵੈਰਾਈ। ਮਹਾਰਾਜ ਜੀ ਕਹਿੰਦੇ ਜਿਹੜਾ ਕਾਲ ਹੈ ਨਾ, ਜਿਹੜੀ ਮੌਤ ਹੈ, ਇਹ ਤੇਰੀ ਵੈਰਨ ਹੈ। ਵੈਰਾਈ ਤੋਂ ਭਾਵ ਵੈਰਨ। ਕਹਿੰਦੇ ਕਈ ਜਨਮਾਂ ਤੋਂ ਤੇਰੇ ਪਿੱਛੇ ਪਈ ਹੋਈ ਹੈ, ਜਿੱਥੇ ਵੀ ਤੂੰ ਜਨਮ ਲੈਂਦਾ ਉੱਥੇ ਜਾ ਕੇ ਤੇਰੀ ਜਿੰਦ ਨੂੰ ਕੱਢ ਲੈਂਦਾ ਕਾਲ, ਇਹ ਤੇਰੀ ਵੈਰਨ ਹੈ ਕਾਲ। ਮਹਾਰਾਜ ਜੀ ਕਹਿ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਾਲ ਜਿਹੜਾ ਤੇਰੀ ਵੈਰਨ ਹੈ, ਕਈ ਜਨਮ ਤੂੰ ਲੈ ਚੁੱਕਾ ਹੈ, ਇਹ ਤੇਰੀ ਜਿੰਦ ਦੇ ਮਗਰ ਪਈ ਹੋਈ ਹੈ। ਜਿੰਨਾ ਚਿਰ ਤੂੰ ਅਮਰ ਨਹੀਂ ਕਰ ਲੈਂਦਾ ਜਿੰਦ ਨੂੰ ਤੇ ਮੌਤ ਤੋਂ ਰਹਿਤ ਨਹੀਂ ਹੁੰਦੀ, ਓਨਾ ਚਿਰ ਇਹਨੇ ਜਿੰਦ ਦੇ ਮਗਰ ਪਈ ਰਹਿਣਾ ਕਾਲ ਨੇ। ਕਾਲ ਸਦਾ ਸਿਰ ਉੱਪਰ ਠਾਢੈ, ਜਨਮ ਜਨਮ ਵੈਰਾਈ। ਮਹਾਰਾਜ ਜੀ ਕਹਿੰਦੇ ਜਨਮ ਧਾਰਨ ਕਰਦਾ, ਮਰ ਜਾਂਦਾ, ਫਿਰ ਜਨਮ ਲੈਣਾ। ਕਹਿੰਦੇ ਉਦੋਂ ਦਾ ਤੇਰੇ ਮਗਰ ਹੀ ਹੈ ਕਾਲ, ਇਹ ਤੇਰੇ ਮਗਰ ਪਿਆ, ਤੇਰਾ ਵੈਰੀ ਹੈ। ਸਾਚੇ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬਚਾਈ। ਮਹਾਰਾਜ ਜੀ ਕਹਿੰਦੇ ਸੱਚੇ ਸ਼ਬਦ ਦੇ ਨਾਲ ਹੀ ਤੂੰ ਬਚ ਸਕਦਾ। ਸਾਨੂੰ ਮਹਾਰਾਜ ਜੀ ਢੰਗ ਵੀ ਦੱਸਦੇ ਆ ਨਾਲ ਦੀ ਨਾਲ। ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਢੰਗ ਵੀ ਦੱਸਦੇ ਆ ਬਚਨ ਦਾ। ਪਹਿਲੋਂ ਦੱਸਦੇ ਹਨ ਕਿ ਕਾਲ ਜਨਮਾਂ ਤੋਂ ਤੇਰੇ ਪਿੱਛੇ ਹੈ, ਤੇਰਾ ਵੈਰੀ ਹੈ, ਜਿਹੜੀ ਮੌਤ ਹੈ। ਤੇ ਮਹਾਰਾਜ ਜੀ ਕਹਿੰਦੇ ਪਰ ਇਹ ਤੋਂ ਤੂੰ ਬਚਣ ਦਾ ਵੀ ਢੰਗ ਹੈ, ਜੇ ਤੂੰ ਬਚਣਾ ਚਾਹੁੰਦਾ ਹੈ ਨਾ ਤੇ ਬਚਣ ਦਾ ਤੈਨੂੰ ਢੰਗ ਦੱਸਦੇ ਆ, ਇੱਕੋ ਹੀ ਢੰਗ ਹੈ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਸਾਚੈ ਸ਼ਬਦ ਰਤੇ ਸੇ ਬਾਚੇ। ਦੱਸਤਾ ਮਹਾਰਾਜ ਨੇ, ਕਹਿੰਦੇ ਸਾਰੇ ਸੱਚੇ ਸ਼ਬਦ ਨਾਲ ਮਨ ਆਤਮਾ ਨੂੰ ਰੰਗ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਉਹ ਇਸ ਤੋਂ ਬਚ ਜਾਂਦੇ ਹਨ, ਉਹਨਾਂ ਦਾ ਬਚਾਅ ਹੋ ਜਾਂਦਾ, ਉਹਨਾਂ ਤੇ ਨੇੜੇ ਨਹੀਂ ਹੁੰਦਾ ਕਾਲ। ਮਹਾਰਾਜ ਜੀ ਕਹਿੰਦੇ ਮੌਤ ਨੱਠ ਜਾਂਦੀ ਹੈ, ਆਤਮਿਕ ਮੌਤ। ਆਤਮਿਕ ਮੌਤ ਜਿਹੜੀ ਆਤਮਾ ਨੂੰ ਪੈਂਦੀ ਨਾ, ਆਤਮਾ ਨੂੰ ਮਹਾਰਾਜ ਜੀ ਕਹਿੰਦੇ ਲੈ ਜਾਂਦੀ ਕੱਢ ਕੇ, ਉਹ ਆਤਮਿਕ ਮੌਤ ਹੈ ਜਿਹੜੀ ਵਾਰ-ਵਾਰ ਮਾਰਦੀ, ਆਤਮਾ ਨੂੰ ਕੱਢਦੀ ਹੈ, ਲੈ ਜਾਂਦੀ ਹੈ, ਕੱਢਦੀ ਹੈ, ਲੈ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਚਾਅ ਹੁੰਦਾ। ਸਰੀਰ ਤਾਂ ਮਰਦਾ ਹੀ ਮਰਦਾ, ਤੇ ਮਹਾਰਾਜ ਜੀ ਕਹਿੰਦੇ ਆਤਮਾ ਜਿਹੜੀ ਉਹ ਜੰਮਣ ਮਰਨ ਤੋਂ ਬਚ ਜਾਂਦੀ ਹੈ। ਸੱਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬਚਾਈ। ਮਹਾਰਾਜ ਜੀ ਕਹਿੰਦੇ ਪਰ ਸੱਚੇ ਗੁਰੂ ਤੋਂ ਵਿੱਧ ਜਾਣੀ ਜਾਂਦੀ ਹੈ। ਇਹ ਬੁੱਝ ਬਾਤ ਜਿਹੜੀ ਹੈ ਨਾ, ਇਹ ਬੁਝਾਰਤ ਸੱਚੇ ਗੁਰੂ ਜੀ ਬੁੱਝਦੇ ਆ। ਜਦੋਂ ਉਹਦੇ ਨਾਲ ਜੁੜਦੇ ਆ ਫਿਰ ਜਾਂਚ ਹੁੰਦੀ ਹੈ, ਇਹਨੂੰ ਬੁੱਝ ਲੈਂਦੇ ਅਸੀਂ ਮੌਤ ਨੂੰ ਕਿ ਕਿਸ ਤਰ੍ਹਾਂ ਇਹਦੇ ਤੇ ਕਾਬੂ ਪਾਇਆ ਜਾ ਸਕਦਾ। ਇਹ ਵੈਰਨ ਤੇ ਕਿਸ ਤਰ੍ਹਾਂ ਕਾਬੂ ਮਹਾਰਾਜ ਜੀ ਕਹਿੰਦੇ ਪਾਇਆ ਜਾ ਸਕਦਾ, ਸੱਚਾ ਗੁਰੂ ਹੀ ਦੱਸ ਸਕਦਾ ਹੈ। ਗੁਰ ਸਰਨਾਈ ਜੋਏ ਨਾ ਸਕੈ, ਦੂਤ ਨਾ ਸਕੇ ਸੰਤਾਈ। ਤੇ ਮਹਾਰਾਜ ਜੀ ਚੌਥਾ ਪਦ ਆਰੰਭ ਕਰਦੇ ਹਨ ਅਖੀਰਲਾ। ਮਹਾਰਾਜ ਜੀ ਕਹਿੰਦੇ ਜੇ ਭਾਈ ਬਚਣਾ ਚਾਹੁੰਦਾ ਹੈ, ਗੁਰ ਸਰਨਾਈ ਜੋਏ ਨਾ ਸਕੈ। ਮਹਾਰਾਜ ਜੀ ਕਹਿੰਦੇ ਜੇ ਉਹਦੀ ਸ਼ਰਨ ਵਿੱਚ ਆ ਜਾਏਗਾ ਨਾ ਤੂੰ, ਸੱਚੇ ਗੁਰੂ ਦੀ ਸ਼ਰਨ ਲੈ ਲੇਗਾ, ਤੱਕ ਲੇਗਾ, ਉਹਦੀ ਸ਼ਰਨ ਵਿੱਚ ਆ ਜਾਵੇਂਗਾ। ਮਹਾਰਾਜ ਜੀ ਕਹਿੰਦੇ ਫਿਰ ਜੋਏ ਨਾ ਸਕੈ, ਫਿਰ ਇਹ ਤੈਨੂੰ ਖਾ ਨਹੀਂ ਸਕਦੀ। ਮਹਾਰਾਜ ਜੀ ਕਹਿੰਦੇ ਕਾਲ ਤੈਨੂੰ ਪਕੜ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਫਿਰ ਇਹਦੇ ਪ੍ਰਭਾਵ ਤੋਂ ਤੂੰ ਬਚ ਜਾਵੇਂਗਾ। ਦੂਤ ਨਾ ਸਕੇ ਸੰਤਾਈ। ਮਹਾਰਾਜ ਜੀ ਕਹਿੰਦੇ ਫਿਰ ਇਹ ਦੂਤ ਹੈ ਜਿਹੜਾ ਮੌਤ ਦਾ ਫਰਿਸ਼ਤਾ, ਮਹਾਰਾਜ ਜੀ ਕਹਿੰਦੇ ਸਤਾ ਨਹੀਂ ਸਕਦਾ।
ਇਹਦੇ ਪ੍ਰਭਾਵ ਤੋਂ ਤੂੰ ਨਿਕਲ ਜਾਏਗਾ ਜੇ ਗੁਰੂ ਦੀ ਸ਼ਰਨ ਤੱਕ ਲਏਗਾ। ਤਾਂ ਹੀ ਵਾਰ-ਵਾਰ ਬਾਣੀ ਕਹਿੰਦੀ ਹੈ, ਸਤਿਗੁਰ ਦੀ ਸ਼ਰਨ ਆਓ, ਸਤਿਗੁਰੂ ਦੇ ਦਰਸ਼ਨ ਕਰੋ, ਸਤਿਗੁਰੂ ਦੀ ਬਾਣੀ ਸੁਣੋ, ਸਤਿਗੁਰੂ ਦੀ ਸ਼ਰਨ ਗ੍ਰਹਿਣ ਕਰੋ। ਇਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਵੀ ਸਾਨੂੰ ਅਖੀਰਲੇ ਚੌਥੇ ਪਦ ਵਿੱਚ ਦੱਸ ਰਹੇ ਹਨ, ਕਹਿੰਦੇ ਗੁਰ ਸਰਨਾਈ ਜੋਏ ਨਾ ਸਕੈ ਦੂਤ ਨਾ ਸਕੇ ਸਤਾਈ। ਮਹਾਰਾਜ ਜੀ ਕਹਿੰਦੇ ਫਿਰ ਦੂਤਾਂ ਦਾ ਪ੍ਰਭਾਵ ਖਤਮ ਹੋ ਜਾਂਦਾ। ਅਵਗਤ ਨਾਥ ਨਿਰੰਜਨ ਰਾਤੇ ਨਿਰਭਉ ਸਿਉ ਲਿਵ ਲਾਈ। ਮਹਾਰਾਜ ਜੀ ਕਹਿੰਦੇ ਅਵਨਾਥ ਜਿਹੜਾ ਪਰਮਾਤਮਾ ਹੈ ਉਹਦਾ ਨਾਂ ਲੈਂਦੇ ਨੇ ਮਹਾਰਾਜ। ਕਹਿੰਦੇ ਜਿਹੜਾ ਅਨਾਥਾਂ ਨੂੰ, ਗਰੀਬਾਂ ਨੂੰ ਸਹਾਰਾ ਦਿੰਦਾ, ਅਵਨਾਥ ਨਿਰੰਜਨ। ਮਹਾਰਾਜ ਜੀ ਕਹਿੰਦੇ ਜਿਹੜਾ ਨਿਰੰਕਾਰ ਹੈ, ਨਿਰੰਜਨ ਹੈ, ਸਾਰੇ ਜੀਵਾਂ ਨੂੰ ਪਾਲਦਾ ਹੈ, ਜਿਹੜਾ ਜਿਹੜਾ ਆਕਾਰ ਹੈ ਅਕਾਲ ਪੁਰਖ। ਮਹਾਰਾਜ ਜੀ ਕਹਿੰਦੇ ਅਵਗਤ ਨਾਥ ਨਿਰੰਜਨ ਰਾਤੇ, ਉਹਦੇ ਰੰਗ ਵਿੱਚ ਤੂੰ ਰਤਿਆ ਜਾ। ਨਿਰਭਉ ਸਿਉ ਲਿਵ ਲਾਈ। ਜੇ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਤੂੰ ਚਿੱਤ ਲਾ ਲਵੇਂਗਾ, ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਗ੍ਰਹਿਣ ਕਰਕੇ ਉਹਦੇ ਰੰਗ ਵਿੱਚ ਆ ਜਾਵੇਂਗਾ, ਤੇ ਮਹਾਰਾਜ ਜੀ ਕਹਿੰਦੇ ਉਹ ਨਿਰਭਉ ਹੈ। ਫਿਰ ਉਹ ਅਕਾਲ ਪੁਰਖ ਜਿਹੜਾ ਨਿਰਭਉ ਹੈ, ਜਿਹਨੂੰ ਕਿਸੇ ਦਾ ਭੈ ਨਹੀਂ, ਉਹਨੂੰ ਨਿਰਭਉ ਕਹਿੰਦੇ ਨੇ, ਭੈ ਤੋਂ ਰਹਿਤ। ਉਹ ਕਾਲ ਦੇ ਭੈ ਤੋਂ ਵੀ ਰਹਿਤ ਹੈ, ਕਾਲ ਦਾ ਮਹਾਕਾਲ ਹੈ ਉਹ ਅਕਾਲ ਪੁਰਖ। ਕਾਲ ਵੀ ਉਹਦੇ ਤੋਂ ਡਰਦਾ ਹੈ, ਉਹਦੇ ਚ ਪਾਵਰ ਤੋਂ ਕਾਲ ਵੀ ਡਰਦਾ ਹੈ ਪਰਮਾਤਮਾ ਤੋਂ। ਤੇ ਮਹਾਰਾਜ ਜੀ ਕਹਿੰਦੇ ਫਿਰ ਜਦੋਂ ਉਹਦੇ ਵਿੱਚ ਤੇਰੀ ਲਿਵ ਜੁੜ ਗਈ ਨਾ, ਸੁਰਤੀ ਜੁੜ ਗਈ, ਤੂੰ ਵੀ ਇਸ ਨਿਰਭਉ ਚ ਜੁੜ ਕੇ ਨਿਰਭਉ ਹੋ ਜਾਵੇਂਗਾ, ਤੂੰ ਵੀ ਇਸ ਕਾਲ ਦੇ ਪ੍ਰਭਾਵ ਤੋਂ ਨਿਰਭਉ ਬਣ ਜਾਵੇਂਗਾ, ਭੈ ਤੋਂ ਰਹਿਤ ਹੋ ਜਾਵੇਂਗਾ, ਕਿਉਂਕਿ ਨਿਰਭਉ ਅਕਾਲ ਪੁਰਖ ਹੈ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਕੋਈ ਪ੍ਰਾਨੀ, ਜਿਹੜਾ ਕੋਈ ਸਰੀਰ, ਜਿਹੜਾ ਕੋਈ ਜਗਿਆਸੂ ਨਿਰਭਉ ਦੇ ਨਾਲ ਆਪਣੀ ਸੁਰਤੀ ਜੋੜਦਾ, ਲਿਵ ਜੋੜ ਲੈਂਦਾ, ਉਹਦੇ ਵਿੱਚ ਰਤਿਆ ਜਾਂਦਾ, ਇਹ ਮਹਾਰਾਜ ਜੀ ਕਹਿੰਦੇ ਉਹ ਆਟੋਮੈਟਿਕ ਹੀ ਨਿਰਭਉ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਉਹਦੇ ਵਰਗਾ ਬਣ ਜਾਂਦਾ, ਫਿਰ ਕਾਲ ਦਾ ਪ੍ਰਭਾਵ ਉੱਥੇ ਖਤਮ ਹੋ ਜਾਂਦਾ, ਫਿਰ ਆਤਮਾ ਜਿਹੜੀ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹ ਸੁਖੀ ਹੋ ਜਾਂਦੀ ਹੈ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ, ਅੰਬਰ ਹੋ ਜਾਂਦੀ ਹੈ। ਇਸ ਕਰਕੇ ਅਵਗਤ ਅਨਾਥ ਨਿਰੰਜਨ ਰਾਤੇ ਅਕਾਲ ਪੁਰਖ ਦਾ ਨਾਮ ਹੈ। ਕਹਿੰਦੇ ਅਵਗਤ ਜਿਹੜਾ ਗਤ ਬਖਸ਼ਦਾ, ਤੇ ਮਹਾਰਾਜ ਜੀ ਕਹਿੰਦੇ ਨਾਥ ਹੈ ਨਿਰੰਜਨ। ਮਹਾਰਾਜ ਜੀ ਕਹਿੰਦੇ ਉਹ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਤੂੰ ਆਪਣੀ ਸੁਰਤੀ ਜੋੜ ਲੈ, ਲਿਵ ਜੋੜ ਲੈ। ਤੇ ਬਚਨ ਕਰਦੇ ਨੇ ਪਾਤਸ਼ਾਹ ਜੀ, ਐ ਜੀ ਐ ਜੀਉ ਨਾਮ ਦ੍ਰਿੜ ਨਾਮੇ ਲਿਵ ਲਾਓ, ਸਤਿਗੁਰ ਟੇਕ ਟਿਕਾਈ। ਤੇ ਮਹਾਰਾਜ ਜੀ ਅਗਲਾ ਪਦ ਪੰਜਵਾਂ ਸ਼ੁਰੂ ਕਰਦੇ ਹਨ।
ਤੇ ਬਚਨ ਕਰਦੇ ਨੇ, ਕਹਿੰਦੇ ਐ ਜੀਓ। ਪਹਿਲੋਂ ਐ ਜੀ ਆ ਰਿਹਾ ਸੀ ਨਾ, ਉੱਥੇ ਮਹਾਰਾਜ ਜੀ ਕਹਿੰਦੇ ਸੀ ਹੇ ਜੀਵ, ਹੇ ਮਨੁੱਖ, ਹੇ ਭਾਈ। ਇੱਥੇ ਲਫ਼ਜ਼ ਐ ਜੀਓ ਆਇਆ ਹੈ। ਜੀਓ ਆਤਮਾ ਨੂੰ ਕਹਿੰਦੇ ਨੇ ਮਹਾਰਾਜ ਇਸ ਲਫ਼ਜ਼ ਦੇ ਵਿੱਚ, ਇਸ ਪਦ ਵਿੱਚ ਮਹਾਰਾਜ ਜੀ ਕਹਿੰਦੇ ਨੇ ਐ ਜੀਓ। ਪਹਿਲੇ ਜਿਹੜੇ ਪਦ ਸੀ ਉਹਨਾਂ 'ਚ ਐ ਜੀ ਆਇਆ ਸੀ, ਉੱਥੇ ਸੀ ਮੈਂ, ਹੇ ਮਨੁੱਖ, ਹੇ ਜੀਵ, ਹੇ ਭਾਈ। ਤੇ ਇਸ ਪਦ ਦੇ ਵਿੱਚ ਮਹਾਰਾਜ ਜੀ ਕਹਿੰਦੇ ਐ ਜੀਓ ਨਾਮ ਦ੍ਰਿੜੋ ਨਾਮੇ ਲਿਵ ਲਾਵੋ, ਸਤਿਗੁਰ ਟੇਕ ਟਿਕਾਈ। ਮਹਾਰਾਜ ਜੀ ਕਹਿੰਦੇ ਇਹ ਜੀਓ ਆਤਮਾ ਨੂੰ ਕਹਿੰਦੇ ਨੇ, ਕਹਿੰਦੇ ਇਹ ਜੀਓ ਆਤਮਾ ਜਿਹੜੀ ਨਾਮ ਦ੍ਰਿੜੋ। ਮਹਾਰਾਜ ਜੀ ਕਹਿੰਦੇ ਨਾਮ ਨੂੰ ਦ੍ਰਿੜ ਕਰਿਆ ਲਿਵ ਲਾਵੋ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਲਿਵ ਲਾਇਆ, ਸਤਿਗੁਰੂ ਟੇਕ ਟਿਕਾਈ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਵਿੱਚ ਜਦੋਂ ਟੇਕ ਲੱਗ ਜਾਂਦੀ ਹੈ ਤੇ ਮਹਾਰਾਜ ਜੀ ਕਹਿੰਦੇ ਨਾਮ ਵਿੱਚ ਆਤਮਾ ਜਿਹੜੀ ਉਹ ਲੀਨ ਹੋ ਜਾਂਦੀ ਹੈ। ਤੇ ਬਚਨ ਕਰਦੇ ਨੇ ਪਾਤਸ਼ਾਹ ਜੀ, ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨਾ ਮੇਟਿਆ ਜਾਈ। ਫਿਰ ਭੈ ਤੇ ਭਉ ਵਿੱਚ ਆਉਂਦਾ ਮਨੁੱਖ। ਮਹਾਰਾਜ ਜੀ ਕਹਿੰਦੇ ਭਉ ਹੁੰਦਾ ਉਹਦਾ ਪ੍ਰੇਮ, ਉਹਦਾ ਪਿਆਰ, ਤੇ ਮਹਾਰਾਜ ਜੀ ਕਹਿੰਦੇ ਭੈ ਹੁੰਦਾ ਉਹਦਾ ਡਰ। ਦੋਵੇਂ ਚੀਜ਼ਾਂ ਆ ਜਾਂਦੀਆਂ ਨੇ, ਪ੍ਰੇਮ ਵੀ ਹੁੰਦਾ, ਪਿਆਰ ਵੀ ਹੁੰਦਾ ਤੇ ਉਹਦਾ ਡਰ ਵੀ ਹੁੰਦਾ ਹਿਰਦੇ ਵਿੱਚ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਜੋ ਉਹਨੂੰ ਭਾਉਂਦਾ ਹੈ ਨਾ ਮਾਲਕ ਨੂੰ, ਉਹੀ ਮਨੁੱਖ ਕਰਦਾ ਹੈ, ਉਹਦਾ ਵਿਸ਼ਵਾਸ ਬਣ ਜਾਂਦਾ। ਕਿਰਤ ਨਾ ਮੇਟਿਆ ਜਾਈ। ਤੇ ਮਹਾਰਾਜ ਜੀ ਕਹਿੰਦੇ ਉਹਦਾ ਕੀਤਾ ਹੋਇਆ ਕੋਈ ਮੇਟ ਨਹੀਂ ਸਕਦਾ, ਫਿਰ ਵਿਸ਼ਵਾਸ ਹੋ ਜਾਂਦਾ। ਜੋ ਕਰਦਾ ਕਰਤਾ ਕਰਦਾ, ਕਰਤਾ ਕਰਨਹਾਰ ਹੈ, ਉਹ ਸਮਰੱਥ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦਾ ਕੀਤਾ ਹੋਇਆ ਕੋਈ ਮੇਟ ਨਹੀਂ ਸਕਦਾ। ਜੈ ਜੀ ਭਾਗ ਪਰੇ ਗੁਰ ਸਰਨ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ। ਮਹਾਰਾਜ ਜੀ ਛੇਵਾਂ ਪਦ ਸ਼ੁਰੂ ਕਰ ਦੇਣ, ਐ ਜੀ ਭਾਗ ਪਰੇ ਗੁਰ ਸਰਨ ਤੁਮਾਰੀ। ਮਹਾਰਾਜ ਜੀ ਕਹਿੰਦੇ ਮੇਰੇ ਵੱਡੇ ਭਾਗ, ਇਹ ਭਾਈ ਵੱਡੇ ਭਾਗ ਹਨ, ਉਹਦੀ ਸਰਨ ਮਿਲ ਜਾਵੇ। ਗੁਰ ਸਰਨ ਤੁਮਾਰੀ, ਮਹਾਰਾਜ ਜੀ ਕਹਿੰਦੇ ਤੁਹਾਡੀ ਸਰਨ ਆਇਆ ਹਾਂ ਮੈਂ, ਅਵਰ ਨਾ ਦੂਜੀ ਭਾਈ। ਮਹਾਰਾਜ ਜੀ ਕਹਿੰਦੇ ਦੂਜੀ ਮਾਇਆ, ਕਹਿੰਦੇ ਭਾਈ ਦੂਜੇ ਪਾਸੇ ਹੁਣ ਚੇਤਾ ਹਟ ਗਿਆ, ਮਾਇਆ ਦਾ ਪ੍ਰਭਾਵ ਹੁਣ ਲਹਿ ਗਿਆ ਹੈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਫਿਰ ਇੱਕੋ ਨੂੰ ਪੁਕਾਰਦਾ ਮਨੁੱਖ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਅਬ ਤਬ ਏਕੋ ਏਕ ਪੁਕਾਰੋ। ਮਹਾਰਾਜ ਜੀ ਕਹਿੰਦੇ ਹੁਣ ਹੁਣ ਇੱਕੋ ਨੂੰ ਮਨ ਪੁਕਾਰਦਾ। ਮਹਾਰਾਜ ਜੀ ਕਹਿੰਦੇ ਇੱਕੋ ਦੀ ਟੇਕ ਹੈ। ਜਦੋਂ ਇੱਕੋ ਨੂੰ ਪੁਕਾਰਦਾ, ਮਹਾਰਾਜ ਜੀ ਕਹਿੰਦੇ ਆਦ ਜੁਗਾਦ ਸੁਖਾਈ।
ਮਹਾਰਾਜ ਜੀ ਕਹਿੰਦੇ ਆਦ, ਤੇ ਮਹਾਰਾਜ ਜੀ ਕਹਿੰਦੇ ਆਦ ਤੋਂ ਲੈ ਕੇ ਨਾ, ਜਿਹੜਾ ਉਹ ਆਦ ਤੋਂ ਲੈ ਕੇ ਸੁੱਖਾਂ ਦਾ ਦਾਤਾ ਹੈ, ਫਿਰ ਉਹਦੇ ਵਿੱਚ ਇੱਕੋ ਵਿੱਚ ਜੁੜ ਜਾਂਦਾ ਹੈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਸਿਉ ਬਨ ਆਈ। ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਬੇਨਤੀ ਕਰਦੇ ਆ, ਕਹਿੰਦੇ ਐ ਜੀ ਰਾਖੋ ਪੈਜ ਨਾਮ ਆਪਣੇ ਕੀ। ਮਹਾਰਾਜ ਜੀ ਕਹਿੰਦੇ ਆਪਣੇ ਨਾਮ ਦੀ ਪੈਜ ਰੱਖ ਲਵੋ। ਮਹਾਰਾਜ ਜੀ ਕਹਿੰਦੇ ਤੁਝ ਕੀ ਆਪਣੇ ਕੀ ਤੁਝ ਹੀ ਸਿਉ ਬਨ ਆਈ। ਮਹਾਰਾਜ ਜੀ ਕਹਿੰਦੇ ਹੁਣ ਤਾਂ ਤੇਰੇ ਨਾਲ ਹੀ ਸਾਡਾ ਰਿਸ਼ਤਾ ਹੈ, ਤੇਰੇ ਨਾਲ ਹੀ ਬਨ ਆਈ। ਮਹਾਰਾਜ ਜੀ ਕਹਿੰਦੇ ਪ੍ਰੇਮ ਪੈ ਗਿਆ, ਤੇਰੇ ਨਾਲ ਹੀ ਮੇਲ ਹੋ ਗਿਆ, ਤੇਰੇ ਨਾਲ ਹੀ ਬਨ। ਮਹਾਰਾਜ ਜੀ ਕਹਿੰਦੇ ਹੁਣ ਦੁਨੀਆ ਦਾ ਮਹਾਰਾਜ ਜੀ ਕਹਿੰਦੇ ਕੋਈ ਡਰ ਨਹੀਂ ਹੈ, ਦੁਨੀਆ ਵੱਲੋਂ ਮੋਹ ਟੁੱਟ ਕੇ ਮਹਾਰਾਜ ਜੀ ਕਹਿੰਦੇ ਤੇਰੇ ਨਾਲ ਰਿਸ਼ਤਾ ਬਣ ਗਿਆ। ਕਰ ਕਿਰਪਾ ਗੁਰ ਦਰਸ ਦਿਖਾਵੋ, ਹੋਮੇ ਸ਼ਬਦ ਜਲਾਈ। ਮਹਾਰਾਜ ਜੀ ਕਹਿੰਦੇ ਕਿਰਪਾ ਕਰਕੇ, ਕਿਰਪਾ ਕਰ ਦੇਵੋ ਸੱਚੇ ਪਾਤਸ਼ਾਹ, ਗੁਰ ਦਰਸ ਦਿਖਾਵੋ, ਤੁਸੀਂ ਦਰਸ਼ਨ ਬਖਸ਼ ਦਿਓ, ਦਰਸ ਦਿਖਾ ਦਿਓ, ਫਿਰ ਹੋਮੇ ਨੂੰ ਖਤਮ ਕਰ ਦਿਓ। ਮਹਾਰਾਜ ਜੀ ਕਹਿੰਦੇ ਦਰਸ ਦਿਖਾਵੋ ਹੋਮੇ ਸ਼ਬਦ ਜਲਾਈ। ਮਹਾਰਾਜ ਜੀ ਕਹਿੰਦੇ ਸ਼ਬਦ ਦੇ ਨਾਲ ਮੇਰੀ ਹੋਮੇ ਦਾ ਰੋਗ ਸੀ ਜਿਹੜਾ ਨੂੰ ਸਾੜ ਦੇਵੋ, ਕੱਟ ਦੇਵੋ। ਐ ਜੀ ਕਿਆ ਮੰਗੋ ਕਿਛ ਰਹਿ ਨਾ ਦੀਜੈ, ਇਸ ਜਗ ਮੈਂ ਆਇਆ ਜਾਈ। ਮਹਾਰਾਜ ਜੀ ਕਹਿੰਦੇ ਐ ਜੀ ਹੇ ਭਾਈ ਕਿਆ ਮੰਗੋ। ਮਹਾਰਾਜ ਜੀ ਕਹਿੰਦੇ ਹੁਣ ਕੀ ਮੰਗਾ, ਕਿਛ ਰਹਿ ਨਾ ਸਕੇ। ਮਹਾਰਾਜ ਜੀ ਕਹਿੰਦੇ ਇੱਥੇ ਰਹਿਣ ਵਾਲਾ ਕੁਝ ਵੀ ਨਹੀਂ ਸੰਸਾਰ ਵਿੱਚ, ਕੀ ਮੰਗਾ ਮੈਂ। ਸਤਿਗੁਰੂ ਜੀ ਕਹਿੰਦੇ ਕੀ ਮੰਗਾ ਮੈਂ। ਮਹਾਰਾਜ ਜੀ ਕਹਿੰਦੇ ਹੇ ਮਨੁੱਖ, ਹੇ ਭਾਈ, ਕੀ ਮੰਗਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਇੱਥੇ ਸ੍ਰਿਸ਼ਟੀ ਦੇ ਵਿੱਚ ਕੋਈ ਹੈ ਹੀ ਨਹੀਂ ਚੀਜ਼ ਐਸੀ ਜਿਹੜੀ ਸਥਿਰ ਰਵੇ। ਐ ਜੀ ਕਿਆ ਮੰਗੂ ਕਿਛ ਰਹਿ ਨ ਦੀਜੈ। ਮਹਾਰਾਜ ਜੀ ਕਹਿੰਦੇ ਇਸ ਜਗ ਮੈਂ ਰਹਿ ਆਏ ਜਾਈ। ਮਹਾਰਾਜ ਜੀ ਕਹਿੰਦੇ ਜੱਗ ਦੇ ਵਿੱਚ ਤੇ ਆਵਣ ਜਾਣ ਹੈ, ਇਹ ਜਗਤ ਵਿੱਚ ਜੋ ਕੁਝ ਦੇਖਦਾ ਉਹ ਆਵਣ ਜਾਣ ਹੈ, ਕੋਈ ਚੀਜ਼ ਸਥਿਰ ਨਹੀਂ ਹੈ ਕਿ ਜਿਹੜੀ ਸਦਾ ਵਾਸਤੇ ਰਹਿੰਦੀ ਹੋਵੇ। ਜਾਗੀ ਸ੍ਰਿਸ਼ਟੀ ਆਵਣ ਜਾਣ ਹੈ। ਨਾਨਕ ਨਾਮ ਪਦਾਰਥ ਦੀਜੈ, ਹਿਰਦੇ ਕੰਠ ਬਨਾਈ। ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਮੈਨੂੰ ਨਾਨਕ ਨੂੰ ਤੇ ਨਾਮ ਰੂਪੀ ਪਦਾਰਥ ਬਖਸ਼ ਦਿਓ। ਸੰਸਾਰੀ ਪਦਾਰਥ ਦਾ ਮਹਾਰਾਜ ਜੀ ਕਹਿੰਦੇ ਝੂਠੇ ਹਨ, ਇੱਥੇ ਕੋਈ ਵੀ ਵਸਤੂ ਸੱਚ ਨਹੀਂ, ਇਹ ਜੱਗ ਹੀ ਝੂਠਾ ਹੈ। ਮਹਾਰਾਜ ਜੀ ਕਹਿੰਦੇ ਆਵਣ ਜਾਣ ਹੈ। ਕਹਿੰਦੇ ਇੱਕੋ ਹੀ ਨਾਮ ਹੈ ਜਿਹੜਾ ਸਥਿਰ ਹੈ, ਨਾਨਕ ਨਾਮ ਪਦਾਰਥ ਦੀਜੈ। ਮਹਾਰਾਜ ਜੀ ਕਹਿੰਦੇ ਮੈਨੂੰ ਨਾਮ ਰੂਪੀ ਪਦਾਰਥ ਬਖਸ਼ ਦਿਓ। ਮਹਾਰਾਜ ਜੀ ਕਹਿੰਦੇ ਸੱਚਾ ਪਦਾਰਥ ਹੈ ਨਾਮ, ਜਿਹੜਾ ਕਿ ਸਥਿਰ ਰਹਿਣ ਵਾਲਾ। ਹਿਰਦੇ ਕੰਠ ਬਣਾਈ, ਹਰ ਕਹਿੰਦੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਕੰਠ ਦੇ ਵਿੱਚ ਨੂੰ ਪਰੋ ਦੇਵੋ ਸੱਚੇ ਨਾਮ ਨੂੰ, ਕਿਉਂਕਿ ਨਾਮ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਹਿਰਦੇ ਨੇ ਅੰਬਰ ਹੋਣਾ, ਹਿਰਦੇ ਨੇ ਪਵਿੱਤਰ ਹੋਣਾ, ਇਸ ਘਰ ਨੇ, ਤੇ ਆਤਮਾ ਨੇ ਅੰਬਰ ਹੋ ਜਾਣਾ। ਕਹਿੰਦੇ ਇੱਕੋ ਹੀ ਪਦਾਰਥ ਹੈ ਨਾਮ ਪਦਾਰਥ, ਜਿਹਦੇ ਨਾਲ ਮਨ ਦੀ ਭੁੱਖ, ਮਨ ਦੀ ਪਿਆਸ ਲਹਿ ਜਾਂਦੀ ਹੈ, ਬੁੱਝ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਅਸ਼ਟਪਦੀ ਸ਼ਬਦ ਸੰਪੂਰਨ ਹੁੰਦਾ ਹੈ। ਆਓ ਇੰਨੀਆਂ ਕੁ ਹਾਜ਼ਰੀਆਂ ਮਹਾਰਾਜ ਜੀ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਭਾਈ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।